ਹੁਣ ਤਾਂ ਵੀਰੇ ਨਾ ਤਾਂ ਅਸੀਂ ਸੜਕਾਂ ਤੇ ਬੈਠੇ ਹਾਂ, ਨਾ ਆਵਾਜਾਈ ਠੱਪ ਕਰ ਰਹੇ ਹਾਂ।
ਤੇ ਪਰ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਤੋਂ ਹੋਇਆ ਕੀ ਹੈ, ਸਾਡਾ ਪਿੰਡ ਸੀਲ ਕਾਹਤੋਂ ਕੀਤਾ ਹੈ?
ਜਿਸ ਤਰੀਕੇ ਨਾਲ ਸਾਡੇ ਪਿੰਡ ਨੂੰ ਆਲੇ ਦੁਆਲੇ ਨੂੰ ਇਹਨਾਂ ਨੇ ਇੱਕ ਤਰੀਕੇ ਨਾਲ ਚੋਕ ਕਰਕੇ ਰੱਖਿਆ ਹੋਇਆ।
ਇੱਕ ਉਹ ਜਿਹੜਾ ਵੇਖੀ ਅਫਸਰ ਕਹਿੰਦਾ ਕਿ ਮੈਂ ਕਿਹੜਾ ਰਿਟਾਇਰ ਹੋ ਗਿਆ, ਤੇ ਜੇ ਤੂੰ ਨਹੀਂ ਰਿਟਾਇਰ ਹੋ ਗਿਆ ਕੰਜਰਾ ਤੇ ਅਸੀਂ ਕਿਹੜਾ ਹੋ ਗਏ?
ਦੇਖੋ, ਪਹਿਲੀ ਗੱਲ ਤਾਂ ਜੇ ਕਿਸਾਨ ਦੇ ਪੁੱਤ ਹੁੰਦੇ ਤਾਂ ਫਿਰ ਜਿਹੜੇ 70 70 80 80 ਸਾਲ ਦੇ ਸਾਡੇ ਬਜ਼ੁਰਗਾਂ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਜੇਲ੍ਹਾਂ 'ਚ ਸੁੱਟਿਆ, ਫਿਰ ਉਹ ਸੁੱਟਣ ਵੇਲੇ ਇੱਕ ਵਾਰੀ ਇਹਨਾਂ ਦੇ ਹੱਥ ਕੰਬਦੇ। ਜਿਸ ਤਰੀਕੇ ਨਾਲ ਸਾਡੀਆਂ ਉੱਥੇ ਮਾਤਾ ਬੀਬੀਆਂ, ਸਾਡੀਆਂ ਬਜ਼ੁਰਗ, ਜਿਸ ਤਰੀਕੇ ਨਾਲ ਉਹਨਾਂ ਨੂੰ ਇਹਨਾਂ ਨੇ ਡਿਟੇਨ ਕੀਤਾ, ਫਿਰ ਉਦੋਂ ਕਿਤੇ ਨਾ ਕਿਤੇ ਜਦੋਂ ਜਿਹੜੀ ਚੀਜ਼ ਦੇਖਣ ਵਾਲੇ ਦੀ ਰੂਹ ਕੰਬ ਜਾਂਦੀ ਹੈ, ਫਿਰ ਇਹਨਾਂ ਦੇ ਹੱਥ ਕਿਉਂ ਨਹੀਂ ਕੰਬੇ? ਫਿਰ ਉਦੋਂ ਇਹਨਾਂ ਨੂੰ ਕਿਉਂ ਨਹੀਂ ਚੇਤਾ ਆਇਆ ਵੀ ਇਹਨਾਂ ਨੇ ਹੀ ਕਿਤੇ ਨਾ ਕਿਤੇ ਸਾਨੂੰ ਤੁਰਦਿਆਂ ਫਿਰਦਿਆਂ ਨੂੰ ਰੋਟੀਆਂ ਖਵਾਈਆਂ ਹੋਣਗੀਆਂ?
ਸਾਡੇ ਨਾਲ ਡੱਲੇਵਾਲ ਸਾਹਿਬ ਦੇ ਪਰਿਵਾਰਕ ਮੈਂਬਰ ਨੇ। ਬਾਈ, ਕੀ ਲੱਗਦਾ ਜਿਵੇਂ ਦਾ ਪੁਲਿਸ ਦਾ ਰਵੱਈਆ ਵੀ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਸਾਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ, ਵੀ ਆਏ ਦਿਨ ਹੀ ਬਹਿ ਜਾਂਦੇ ਸੜਕਾਂ ਤੇ ਇਹ ਤਾਂ?
ਹੁਣ ਤਾਂ ਵੀਰੇ ਨਾ ਤਾਂ ਅਸੀਂ ਸੜਕਾਂ ਤੇ ਬੈਠੇ ਹਾਂ, ਨਾ ਆਵਾਜਾਈ ਠੱਪ ਕਰ ਰਹੇ ਹਾਂ, ਨਾ ਲੋਕਾਂ ਨੂੰ ਕੋਈ ਰਾਹਗੀਰਾਂ ਨੂੰ ਪਰੇਸ਼ਾਨੀ ਆ ਰਹੀ ਹੈ। ਤਾਂ ਹੁਣ ਆਵਾਜਾਈ ਠੱਪ ਕੌਣ ਕਰ ਰਿਹਾ? ਹੁਣ ਰਾਹਗੀਰ ਪਰੇਸ਼ਾਨ ਕਿਹਦੇ ਤੋਂ ਹੋ ਰਹੇ ਆ? ਉਸ ਦਾ ਸਵਾਲ ਦਾ ਜਵਾਬ ਵੀ ਤਾਂ ਆਪਾਂ ਨੂੰ ਲੈਣਾ ਚਾਹੀਦਾ। ਉਸ ਦਾ ਸਵਾਲ ਦਾ ਜਵਾਬ ਦੇਣ ਇਹ ਕਿ ਇਸ ਟਾਈਮ ਤੇ ਆਵਾਜਾਈ 'ਚ ਜਾਂ ਵਪਾਰਕ ਸਾਧਨਾਂ 'ਚ ਹੁਣ ਕੌਣ ਰੁਕਾਵਟ ਬਣਿਆ ਹੋਇਆ? ਜਿਸ ਤਰੀਕੇ ਨਾਲ ਸਾਡੇ ਪਿੰਡ ਨੂੰ ਆਲੇ ਦੁਆਲੇ ਨੂੰ ਇਹਨਾਂ ਨੇ ਇੱਕ ਤਰੀਕੇ ਨਾਲ ਚੋਕ ਕਰਕੇ ਰੱਖਿਆ ਹੋਇਆ, ਤਾਂ ਕਿਤੇ ਨਾ ਕਿਤੇ ਇਹ ਲੱਗਦਾ ਨਹੀਂਗਾ ਕਿ ਹੁਣ ਉਹੀ ਫਿਰ ਇੱਧਰ ਵੀ ਲੱਗਦੀ ਆ ਗੱਲ ਤਾਂ ਸੇਮ ਹੈ ਕਿ ਜੇ ਉੱਥੋਂ ਫਿਰ ਸਫਾਇਆ ਕਰ ਸਕਦੇ ਫਿਰ ਇੱਥੋਂ ਵੀ ਕਰੋ। ਅਸੀਂ ਕੀ ਭਾਰਤ ਦੇ ਨਿਵਾਸੀ ਨਹੀਂ? ਕੀ ਅਸੀਂ ਵੋਟਾਂ ਪਾ ਕੇ ਸਰਕਾਰ ਨਹੀਂ ਬਣਾਈ? ਕੀ ਸਾਡੇ ਲੋਕ ਸਾਹ ਨਹੀਂ ਲੈਂਦੇ? ਇਹੋ ਜਿਹਾ ਵਤੀਰਾ ਸਾਡੇ ਨਾਲ ਕਿਉਂ ਹੋ ਰਿਹਾ? ਇਹ ਕਿਤੇ ਨਾ ਕਿਤੇ ਉਹਨਾਂ ਤੋਂ ਸਵਾਲ ਪੁੱਛਣੇ ਬਣਦੇ ਆ ਕਿ ਇਹ ਕਿਉਂ ਹੋ ਰਿਹਾ।
ਡੀਆਈਜੀ ਮਨਜੀਤ ਸਿੱਧੂ ਕਹਿੰਦੇ ਸੀ ਵੀ ਮੈਂ ਵੀ ਕਿਸਾਨ ਦਾ ਪੁੱਤ ਹਾਂ, ਜੇ ਕਿਸਾਨਾਂ ਦੀਆਂ ਮੰਗਾਂ ਤਾਂ ਮਤਲਬ ਕੇਂਦਰ ਨਾਲ ਲੜਾਈ ਸੀ ਕਿ 14 ਮਹੀਨੇ ਬਹਿਲੇ, ਹੁਣ ਮੀਟਿੰਗਾਂ 'ਚ ਹੱਲ ਨਿਕਲ ਸਕਦਾ, ਪਰ ਇੰਨਾ ਟਾਈਮ ਅਸੀਂ ਬੈਠਣ ਨਹੀਂ ਦੇ ਸਕਦੇ।
ਦੇਖੋ, ਪਹਿਲੀ ਗੱਲ ਤਾਂ ਜੇ ਕਿਸਾਨ ਦੇ ਪੁੱਤ ਹੁੰਦੇ ਤਾਂ ਫਿਰ ਜਿਹੜੇ 70 70 80 80 ਸਾਲ ਦੇ ਸਾਡੇ ਬਜ਼ੁਰਗਾਂ ਨੂੰ ਜਿਸ ਤਰੀਕੇ ਨਾਲ ਇਹਨਾਂ ਨੇ ਜੇਲ੍ਹਾਂ 'ਚ ਸੁੱਟਿਆ, ਫਿਰ ਉਹ ਸੁੱਟਣ ਵੇਲੇ ਇੱਕ ਵਾਰੀ ਇਹਨਾਂ ਦੇ ਹੱਥ ਕੰਬਦੇ। ਜਿਸ ਤਰੀਕੇ ਨਾਲ ਸਾਡੀਆਂ ਉੱਥੇ ਮਾਤਾ ਬੀਬੀਆਂ, ਸਾਡੀਆਂ ਬਜ਼ੁਰਗ, ਜਿਸ ਤਰੀਕੇ ਨਾਲ ਉਹਨਾਂ ਨੂੰ ਇਹਨਾਂ ਨੇ ਡਿਟੇਨ ਕੀਤਾ, ਫਿਰ ਉਦੋਂ ਕਿਤੇ ਨਾ ਕਿਤੇ ਜਦੋਂ ਜਿਹੜੀ ਚੀਜ਼ ਦੇਖਣ ਵਾਲੇ ਦੀ ਰੂਹ ਕੰਬ ਜਾਂਦੀ ਹੈ, ਫਿਰ ਇਹਨਾਂ ਦੇ ਹੱਥ ਕਿਉਂ ਨਹੀਂ ਕੰਬੇ? ਫਿਰ ਉਦੋਂ ਇਹਨਾਂ ਨੂੰ ਕਿਉਂ ਨਹੀਂ ਚੇਤਾ ਆਇਆ ਵੀ ਇਹਨਾਂ ਨੇ ਹੀ ਕਿਤੇ ਨਾ ਕਿਤੇ ਸਾਨੂੰ ਤੁਰਦਿਆਂ ਫਿਰਦਿਆਂ ਨੂੰ ਰੋਟੀਆਂ ਖਵਾਈਆਂ ਹੋਣਗੀਆਂ? ਇਹਨਾਂ ਦੀ ਹੀ ਪੈਦਾ ਕੀਤੀ ਕਣਕ ਨੂੰ ਅਸੀਂ ਖਾਂਦੇ ਹਾਂ। ਜੇ ਕਿਸਾਨ ਦੇ ਪੁੱਤ ਹੁੰਦੇ ਤਾਂ ਇਹ ਕੁਝ ਸੋਚਦੇ। ਜਿਸ ਤਰੀਕੇ ਨਾਲ ਇਹਨਾਂ ਉਹ ਬਾਹਾਂ ਚੜਾ ਕੇ ਐ ਬੋਲ ਰਹੇ ਆ ਕਿ ਫਿਰ ਆਓ ਕਿਹੜਾ ਮੂਹਰੇ ਆਉਂਦਾ, ਤਾਂ ਕਿਤੇ ਨਾ ਕਿਤੇ ਉਹ ਕਿਸਾਨ ਦੇ ਪੁੱਤ ਦੀ ਭਾਸ਼ਾ ਅਸੀਂ ਤਾਂ ਵਰਤੀ ਨਹੀਂ ਉੱਥੇ। ਜਿਹੜੇ ਕਿਸਾਨ ਦੇ ਪੁੱਤ ਸੀਗੇ ਫਿਰ ਉਹ ਤਾਂ ਚੁੱਪ ਕਰਕੇ ਨਿਮਰਤਾ ਸਹਿਤ ਬੈਠੇ ਸੀ ਕਿ ਯਾਰ ਅਸੀਂ ਬੈਠੇ ਹਾਂ, ਵੱਧ ਤੋਂ ਵੱਧ ਅਸੀਂ ਆਪਦੀ ਜਾਨ ਦੇ ਸਕਦੇ ਹਾਂ, ਅਸੀਂ ਉਹ ਵੀ ਦੇਣ ਨੂੰ ਤਿਆਰ ਹਾਂ, ਪਰ ਅਸੀਂ ਸਾਡੇ ਚੋਂ ਕਿਸੇ ਨੇ ਨਹੀਂ ਇਹ ਗੱਲ ਕਹੀ ਕਿ ਅਸੀਂ ਬਾਹਾਂ ਚੜਾ ਕੇ ਆਉਣੇ ਆ ਕਿ ਆਓ ਫਿਰ ਸਾਡੇ ਨਾਲ ਕਿਹੜਾ ਆਉਂਦਾ।
ਬਹੁਤ ਸਾਰੇ ਲੋਕ ਦਾਅਵਾ ਕਰ ਰਹੇ ਵੀ ਚਲੋ ਹੁਣ Punjab ਨੂੰ ਸੁੱਖ ਦਾ ਸਾਹ ਆ, ਵਪਾਰ ਖੁੱਲੂਗਾ, ਰੁਜ਼ਗਾਰ ਮਿਲ ਜੂਗਾ।
ਦੇਖੋ, ਪਹਿਲੀ ਤਾਂ ਗੱਲ ਆ ਕਿ ਵਪਾਰ ਜੇ ਖੁੱਲੂਗਾ ਤਾਂ ਮੈਨੂੰ ਇਹ ਦੱਸੋ ਕਿ ਕੀ ਦਿੱਲੀ ਨਾਲ Punjab ਨੂੰ ਸਿਰਫ ਦੋ ਹੀ ਸੜਕਾਂ ਜੋੜਦੀਆਂ ਸੀ, ਇੱਕ ਸ਼ੰਭੂ ਵਾਲੀ ਤੇ ਇੱਕ ਖਨੌਰੀ ਵਾਲੀ? ਕੀ ਦਿੱਲੀ ਨਾਲ Punjab ਦਾ ਹੋਰ ਕਿਸੇ ਪਾਸਿਓਂ ਤਾਲਮੇਲ ਨਹੀਂ ਹੁੰਦਾ ਗਾ? ਹੋਰ ਸੜਕਾਂ ਹੈ ਨਹੀਂ ਗੀਆਂ? ਜੇ ਫਿਰ ਸਿਰਫ ਦੋ ਹੀ ਸੜਕਾਂ ਸਾਰੀਆਂ ਜਿਹੜੀਆਂ ਸਾਨੂੰ ਸਾਡੀ ਦੇਸ਼ ਦੀ ਰਾਜਧਾਨੀ ਨਾਲ, ਫਿਰ ਤਾਂ ਕਿਤੇ ਨਾ ਕਿਤੇ ਇਹਨਾਂ ਤੇ ਵੀ ਸਵਾਲ ਚੁੱਕਦੇ ਆ ਕਿ ਫਿਰ ਯਾਰ ਤੁਸੀਂ ਬਾਕੀ ਸ਼ਹਿਰਾਂ ਨੂੰ ਕਿਉਂ ਨਹੀਂ ਜੋੜਿਆ? ਸਿਰਫ ਇੱਕ ਪਟਿਆਲੇ ਨੂੰ ਤੇ ਇੱਕ ਚੰਡੀਗੜ੍ਹ ਨੂੰ ਹੀ ਕਿਉਂ ਜੋੜਿਆ? ਕਿਤੇ ਨਾ ਕਿਤੇ ਇਹਨਾਂ ਤੇ ਵੀ। ਪਰ ਜੇ ਕਿਤੇ ਉਹ ਸੜਕਾਂ ਹੈਗੀਆਂ, ਫਿਰ ਇਹਨਾਂ ਤੇ ਗਲਤੀ ਆ ਕਿ ਫਿਰ ਉਹ ਵਪਾਰ ਉਧਰ ਦੀ ਵੀ ਹੋ ਸਕਦਾ। ਵਪਾਰ ਹੋ ਵੀ ਰਿਹਾ ਸੀ, ਵਪਾਰ ਜੇ ਬੰਦ ਹੁੰਦਾ, ਮੈਨੂੰ ਇਹ ਦੱਸੋ ਕਿ ਵਪਾਰ ਫਿਰ ਆ ਮੀਟਿੰਗਾਂ 'ਚ ਆ ਕੇ ਕਿਵੇਂ ਬੰਦ ਹੋ ਗਿਆ? ਵਪਾਰ ਤਾਂ ਫਿਰ ਬੰਦ ਹੋਇਆ, ਜੇ ਹੋਇਆ ਹੁੰਦਾ ਤਾਂ 14 ਮਹੀਨਿਆਂ ਦਾ ਹੋਇਆ ਹੁੰਦਾ, ਉਦੋਂ ਦਾ ਨੁਕਸਾਨ ਹੋਇਆ ਹੁੰਦਾ। ਠੀਕ ਆ, ਵਪਾਰ ਕਿਤੇ ਨਾ ਕਿਤੇ ਜਿਹੜਾ ਚੱਲ ਰਿਹਾ ਸੀਗਾ, ਪਰ ਇਹ ਸਿਰਫ ਕਹਿਣ ਦੀ ਗੱਲ ਆ, ਇੱਕ ਤਰੀਕੇ ਨਾਲ ਉਹ ਲੱਕੜ ਦੇ ਪੁੱਤ ਦੇਣ ਵਾਲੀ ਗੱਲ ਆ ਕਿ ਯਾਰ ਐਂ ਪੋਪਲਾ ਦੇ ਦਿਓ, ਜਵਾਕ ਸੌਂ ਜਾਊਗਾ।
ਡੱਲੇਵਾਲ ਸਾਹਿਬ ਨਾਲ ਮੁਲਾਕਾਤ ਪਰਿਵਾਰਕ ਮੈਂਬਰਾਂ 'ਚ ਤਾਂ ਹੁਣ ਦਿੰਦੇ ਹੋਣਗੇ।
ਦੇਖੋ, ਉਹਨਾਂ ਨੇ ਕੋਈ ਨਹੀਂ ਰੋਕਿਆ, ਰੋਕ ਕਿਸੇ ਨੂੰ ਨਹੀਂ ਹੈ, ਪਰ ਸਾਡਾ ਇਹ ਹੈ ਕਿ ਸਾਡੀ ਮੰਗ ਕੋਈ ਡੱਲੇਵਾਲ ਸਾਹਿਬ ਨਾਲ ਮਿਲਣ ਦੀ ਮੰਗ ਹੈ ਹੀ ਨਹੀਂ। ਸਾਡੀ ਮੰਗ ਹੈ ਕਿ ਸਾਡੇ ਜਿਹੜੀ ਆਗੂ ਜਿਹੜੇ ਉਹਨਾਂ ਨੇ ਡਿਟੇਨ ਕੀਤੇ ਹੋਏ ਆ, ਉਹਨਾਂ ਨੂੰ ਰਿਹਾ ਕਰੋ। ਉਹਨਾਂ ਨੂੰ ਰਿਹਾ ਕਰਨ ਤੇ ਡੱਲੇਵਾਲ ਸਾਹਿਬ ਨੇ ਇਹੀ ਮੰਗ ਰੱਖੀ ਹੋਈ ਸੀ ਕਿ ਮੈਂ ਉਦੋਂ ਤੱਕ ਪਾਣੀ ਨਹੀਂ ਪੀਊਂਗਾ ਜਦੋਂ ਤੱਕ ਮੇਰੀ ਲੀਡਰਸ਼ਿਪ ਆ ਜਿਹੜੀ ਉਹਨੂੰ ਰਿਹਾ ਨਹੀਂ ਕਰਦੇ। ਤੇ ਉਹਨਾਂ ਨੂੰ ਰਿਹਾ ਕਰਨ, ਡੱਲੇਵਾਲ ਸਾਹਿਬ ਉੱਥੇ ਮੈਡੀਕਲ ਏਡ ਲੈਂਦੇ ਹੋ ਜਾਣ, ਪਾਣੀ ਪੀਂਦੇ ਹੋ ਜਾਣ, ਅਸੀਂ ਮਿਲ ਆਪੇ ਹੀ ਲਵਾਂਗੇ, ਬਾਅਦ ਚ ਮਿਲਿਆ ਜਾਊਗਾ। ਸਾਨੂੰ ਪਹਿਲਾਂ ਸਾਡੇ ਲੀਡਰਸ਼ਿਪ ਦੀ ਜ਼ਰੂਰਤ ਆ, ਲੀਡਰਸ਼ਿਪ ਬਾਹਰ ਆਉਣੀ ਜ਼ਰੂਰੀ ਆ।
ਤਾਂ ਇੱਥੇ ਮਾਤਾਵਾਂ ਭੈਣਾਂ ਵੀ ਨੇ, ਬੀਬੀਆਂ ਵੀ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹ ਵੀ ਧਰਨੇ ਤੇ ਇੱਥੇ ਬੈਠੀਆਂ ਨੇ। ਮਾਤਾ ਜੀ, ਕੀ ਲੱਗਦਾ ਤੁਹਾਨੂੰ ਕਿਉਂ ਸਰਕਾਰ ਦਾ ਰੁੱਖ ਹੈ ਜੀ ਅੱਗੇ ਜੀ? ਤੁਹਾਨੂੰ ਕੀ ਲੱਗਦਾ ਜੀ, ਜਿਵੇਂ ਦਾ ਰੁੱਖ ਹੈ ਪੁਲਿਸ ਦਾ, ਪਿੰਡ ਸਾਰਾ ਘੇਰਿਆ ਹੋਇਆ, ਉਸ ਰੁੱਖ ਤੇ ਲੱਗਦਾ ਸਰਕਾਰ ਮਤਲਬ ਮੰਗਾਂ ਮੰਨੀਆਂ ਜਾਣਗੀਆਂ ਜਿਵੇਂ ਦੀਆਂ ਕੇਂਦਰ ਨਾਲ ਮੰਗਾਂ ਸੀ?
ਵੇਖੋ, ਆਪਾਂ ਤਾਂ ਆਸ ਤਾਂ ਆਪਾਂ ਰੱਖਦੇ ਹੁੰਦੇ ਨਾ ਹਰ ਇੱਕ ਕੰਮ ਦੀ ਵੀ ਇਹ ਸਾਡਾ ਕੰਮ ਹੋਵੇ, ਪਰ ਆਸਾਂ ਹੁਣ ਮੁੱਕ ਚੁੱਕੀਆਂ। ਇਸ ਗੰਦੀ ਸਰਕਾਰ ਤੋਂ ਆਸਾਂ ਤਾਂ ਮੁੱਕ ਚੁੱਕੀਆਂ। ਨਹੀਂ ਪਰ ਆਪਾਂ ਨੂੰ ਇਸ ਗੱਲ ਦਾ ਵੀ ਕੋਈ ਭਰੋਸਾ ਵੀ ਇਹ ਆਪਾਂ ਨੂੰ ਕੋਈ ਹੱਕ ਦੇ ਦੇਣਗੇ, ਹਨਾ। ਤੇ ਪਰ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਵੀ ਸਾਡੇ ਪਿੰਡ ਤੋਂ ਹੋਇਆ ਕੀ ਹੈ? ਸਾਡਾ ਪਿੰਡ ਸੀਲ ਕਾਹਤੋਂ ਕੀਤਾ ਹੈ? ਕੀ ਹੋਇਆ? ਅਸੀਂ ਆਪਦੇ ਆਗੂ ਦੇ ਗਮ ਦੇ ਵਿੱਚ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਹਨਾ। ਤੇ ਬਾਕੀ ਅਸੀਂ ਕੋਈ ਪੁਲਿਸ ਨਾਲ ਤਾਂ ਸਾਡਾ ਕੋਈ ਮੁਕਾਬਲਾ ਨਹੀਂ ਗਾ। ਉਹ ਸਾਡੇ ਤੇ ਕਾਹਤੋਂ ਤਸ਼ੱਦਦ ਝਾੜਨ ਤੇ ਹੋਈ ਆ ਵੀ ਉਹ ਕਿਉਂ ਸਾਡੇ ਆਏ ਗਏ ਨੂੰ ਰੋਕਦੇ ਆ? ਵੇਖੋ ਕਿੰਨੇ ਰੁਕਾਵਟ। ਜੇ ਤਾਂ ਜੱਟ ਬਹਿੰਦਾ ਉੱਥੇ, ਕਿਸਾਨ ਬਹਿੰਦਾ ਸੜਕ ਤੇ, ਤਾਂ ਤੁਸੀਂ ਆਵਾਜਾਈ 'ਚ ਵਿਘਨ ਪਾਉਣੇ ਆ, ਤੇ ਜੇ ਹੁਣ ਤੁਸੀਂ ਰੋਕੀ ਖੜੇ, ਹੁਣ ਨਹੀਂ ਪੈਂਦਾ? ਪੁੱਛਣਾ ਮੈਂ ਇਹੋ ਚਾਹੁੰਦੀ ਆ ਵੀ ਹੁਣ ਨਹੀਂ ਸਾਡੇ ਵਿਘਨ ਪੈਂਦਾ ਗਾ। ਹਰ ਇੱਕ ਬੰਦੇ ਨੂੰ ਉਹਨਾਂ ਨੇ ਰੋਕਣਾ, ਹਰ ਇੱਕ ਬੰਦੇ ਨੂੰ, ਕਿ ਕੋਈ ਕਿਸੇ ਕੰਮ ਚੱਲਿਆ ਹੁੰਦਾ, ਕੋਈ ਕਿਸੇ ਚੱਲਿਆ ਹੁੰਦਾ, ਕੋਈ ਸਾਰੀ ਦਿਹਾੜੀ, ਕੋਈ ਹਰ ਇੱਕ ਬੰਦਾ ਧਰਨੇ 'ਚ ਤਾਂ ਨਹੀਂ ਆ ਰਿਹਾ ਹੁੰਦਾ। ਜੇ ਧਰਨੇ 'ਚ ਆਊਗਾ ਵੀ ਤਾਂ ਫਿਰ ਉਹਨੂੰ ਦਰਦ ਆ ਤਾਂ ਆਊਗਾ ਵੀ, ਉਹਨੂੰ ਕਿਉਂ ਰੋਕਦੇ ਆ? ਇਹਨਾਂ ਨੂੰ ਕੀ ਖਦਸ਼ਾ ਹੈ? ਅਸੀਂ ਆਪਦੇ ਪਿੰਡ 'ਚ ਬੈਠੇ ਹਾਂ, ਇੱਥੇ ਉਹਨਾਂ ਨੂੰ ਦੱਸੋ ਵੀ ਕੀ ਰੁਕਾਵਟ ਹੈ ਸਾਡੇ ਪਿੰਡ ਦੇ ਵਿੱਚ ਧਰਨਾ ਲੱਗੇ ਦਾ? ਕੋਈ ਰੁਕਾਵਟ ਹੈ ਉਹਨਾਂ ਨੂੰ?
ਅਸੀਂ ਤਾਂ ਫਿਰ ਇਹ ਕਹਿੰਦੇ ਆ ਵੀ ਨਿਕੰਮੀਆਂ ਤੇ ਬੇਕਾਰ ਇਹੋ ਜਿਹੀਆਂ ਸਰਕਾਰਾਂ ਤਾਂ ਰੱਬ ਨਾ ਹੀ ਬਣਾਵੇ, ਹਨਾ। ਤੇ ਬਣਾਈਆਂ ਵੀ ਤਾਂ ਆਪਾਂ ਹੀ ਆ। ਉਹਨੂੰ ਇਹ ਨਹੀਂ ਸਮਝ ਵੀ ਸਾਨੂੰ ਇਹਨਾਂ ਦੀਆਂ ਵੋਟਾਂ ਨਾਲ ਹੀ ਤਾਂ ਮੈਂ ਬਣਿਆ ਹੈ। ਮੈਨੂੰ ਇਹਨਾਂ ਉਹ ਭਗਵੰਤ ਮਾਨ ਦੀਆਂ ਆਪਣੇ ਕੋਲੇ ਹਜੇ ਵੀਡੀਓ ਹੈਗੀਆਂ, ਜਦੋਂ ਜਾ ਜਾ ਕੇ ਦਿੱਲੀ ਬਹਿੰਦਾ ਹੁੰਦਾ ਸੀ ਵਿੱਚ ਧਰਨਿਆਂ ਦੇ, ਤੇ ਅੱਜ ਧਰਨੇ ਉਹਨੂੰ ਕਾਹਤੋਂ ਭੈੜੇ ਲੱਗਣ ਲੱਗ ਪਏ ਬਈ? ਕਿੱਥੇ ਤਾਂ ਕਹਿੰਦਾ ਸੀ ਪਿਓ, ਜਿਹੜਾ ਇੱਕ ਬੰਦੇ ਨੂੰ ਆਪਾਂ ਪਿਓ ਹੀ ਕਹਿ ਲਈਏ, ਮਤਲਬ ਇਹ ਜਿਹੇ ਦਾ ਪਿਓ ਬਣ ਕੇ ਵੀ ਕੀ ਕਰੂ ਕੋਈ? ਗੰਦੇ ਬੰਦੇ ਦਾ ਪਿਓ ਬਣ ਕੇ ਵੀ ਕੋਈ ਕਰੂ, ਫਿਰ ਗੰਦਾ ਹੀ ਹੋਊ। ਤੇ ਜਦੋਂ ਉਹਨੇ ਪਿਓ ਹੀ ਕਹਿਤਾ ਵੀ ਬਾਪੂ ਮੈਂ ਤੈਨੂੰ, ਇੱਕ ਤੁਸੀਂ ਵੇਖੀਆਂ ਨਾ ਵੀਡੀਓ, ਉਹਨੇ ਜੱਫੀਆਂ ਪਾ ਕੇ ਗੱਲ ਕਹੀ ਆ ਵੀ ਮੈਂ ਤੈਨੂੰ ਧਰਨਿਆਂ ਤੇ ਨਹੀਂ ਬਹਿਣ ਦੇਣਾ ਤੂੰ ਮੁੜ ਕੇ। ਤੇ ਵੇਖੋ ਕਿਹੜਾ ਦਿਨ ਲੰਘਿਆ ਜਿਹੜੇ ਦਿਨ ਆਪਾਂ ਧਰਨੇ ਤੇ ਨਹੀਂ ਬੈਠੇ। ਹਰ ਇੱਕ ਦਿਨ ਧਰਨਾ, ਹਰ ਇੱਕ ਕਿਹੜੇ ਵਰਗ ਦਾ ਧਰਨਾ ਨਹੀਂ ਇੱਥੇ ਲੱਗਿਆ ਆਪਣੇ ਜਿੱਦਾਂ ਦਾ ਭਗਵੰਤ ਮਾਨ ਬਣਿਆ। ਸਿਆਪਾ ਤਾਂ ਆਪਣਾ ਪਿਆ ਹੋਇਆ ਸੀਗਾ ਮੋਦੀ ਨਾਲ, ਤੇ ਇਹਨੇ ਰਾਹ ਚੋਂ ਰੋੜਾ ਬਣ ਕੇ ਆਪਦੇ ਗਲ ਪਾ ਲਿਆ, ਆਪਦੇ ਗਲ ਪਾਇਆ ਨਾ। ਹੁਣ ਉਹਨੇ ਭੁੰਡਾ ਦਾ ਖੱਖਰ ਨੂੰ ਹੱਥ ਪਾ ਲਿਆ, ਤੇ ਹੁਣ ਵੇਖੋ ਫਿਰ ਕਿਵੇਂ ਹੋ ਕੇ ਨਿਬੜੂਗੀ। ਭੂੰਡ ਖਹਿੜਾ ਨਹੀਂ ਛੱਡਦੇ ਹੁੰਦੇ ਛੇਤੀ ਕੀਤੇ, ਜੀ ਉਹ ਆਖੇ ਵੀ ਮੇਰਾ ਅੱਜ ਐਂ ਛੁੱਟ ਜੂਗਾ। ਹੁਣ ਉਹਨੂੰ ਛੁੱਟਣਾ ਵੀ ਔਖਾ ਹੈ, ਤੇ ਪਰ ਆਪਾਂ ਖਹਿੜਾ ਛੱਡਣਾ ਵੀ ਨਹੀਂ। ਆਪਾਂ ਤਾਂ ਫਿਰ ਦੋ ਹੱਥ ਖੜੇ ਕਰਨੇ ਆ ਵੀ ਆਪਾਂ ਕੀ ਕਰਨਾ। ਇੱਕ ਉਹ ਜਿਹੜਾ ਵੇਖੀ ਅਫਸਰ ਕਹਿੰਦਾ ਕਿ ਮੈਂ ਕਿਹੜਾ ਰਿਟਾਇਰ ਹੋ ਗਿਆ, ਤੇ ਜੇ ਤੂੰ ਨਹੀਂ ਰਿਟਾਇਰ ਹੋ ਗਿਆ ਕੰਜਰਾ, ਤੇ ਅਸੀਂ ਕਿਹੜਾ ਹੋ ਗਏ? ਫਿਰ ਕਿਸਾਨ ਵੀ ਰਿਟਾਇਰ ਨਹੀਂ ਹੋਏ, ਉਦੋਂ ਇੱਕ ਤੋਂ ਚਾਰ ਖੜੇ ਹੋਏ ਆ। ਉੱਥੇ ਆਪਾਂ ਇੱਕ ਜਾਂਦੇ ਸੀ, ਇੱਥੇ ਅੱਜ ਸਾਰਾ ਸਾਰਾ ਪਰਿਵਾਰ ਬੈਠਾ, ਵੇਖ ਲਓ ਤੁਹਾਡੇ ਸਾਹਮਣੇ ਹੈਂ। ਵੀ ਤੂੰ ਛੇੜਾ ਤਾਂ ਲਿਆ ਛੇੜ, ਤੇ ਪਰ ਹੁਣ ਤੈਨੂੰ ਇਸ ਛੇੜੇ ਨੂੰ ਨਿਮੇੜਨ ਵਾਸਤੇ ਬੜਾ ਕੁਛ ਕਰਨਾ ਪੈਣਾ। ਤੇ ਇਹ ਛੇੜੇ ਨੇ ਜਿਹੜਾ ਇਹ ਕੰਮ ਛੇੜ ਲਿਆ ਨਾ, ਇਹ ਨਿਬੜਨ ਵਾਲਾ ਹੈ ਨੀਗਾ। ਵੀ ਜੇ ਉਹ ਆਖਦੇ ਵੀ ਮੈਂ ਐਂ ਗੱਲਾਂ ਬਾਤਾਂ ਨਾਲ ਨਿਬੇੜ ਲੂੰਗਾ। ਉਧਰੋਂ ਕਰਨਲ ਕੁੱਟ ਲਿਆ, ਕਦੇ ਕੋਈ ਕੁੱਟ ਲਿਆ, ਇਹਨੂੰ ਸ਼ਰਮ ਹਯਾ ਹੈ ਹੀ ਕੋਈ ਨੀਗਾ ਵੀ ਜਿਨ੍ਹਾਂ ਨੇ ਮੇਰੇ ਦੇਸ਼ ਦੀ ਰਾਖੀ ਕਰਨੀ ਮੈਂ ਉਹਨਾਂ ਤੇ ਡੰਡਾ ਠਾਈ ਬੈਠਾ ਐ, ਤੇ ਹੋਰ ਆਪਾਂ ਤੇਰੇ ਮੇਰੇ ਵਰਗੇ ਪੁੱਤ ਕੀ ਲੱਗਦੇ ਆਪਾਂ ਉਹਦੇ, ਹਨਾ? ਕਰਨਲ ਨੂੰ ਕੁੱਟਣ ਦਾ ਹੱਕ ਸੀ ਇਹਨਾਂ ਦਾ? ਦੱਸੋ ਉਹਨੂੰ ਕਿ ਕਾਹਦੇ ਵਿੱਗ ਚ ਕੁੱਟਿਆ, ਉਹਦੀਆਂ ਬਾਹਾਂ ਤੋੜੀਆਂ, ਕੀ ਕੁਛ ਨਹੀਂ ਕੀਤਾ, ਤੇ ਹੁਣ ਖਹਿੜਾ ਛਡਾ ਲੂਗਾ ਉਹਨਾਂ ਤੋਂ? ਬਹੁਤ ਔਖਾ ਹੈ ਪੁੱਤ।
ਜੀ। ਤਾਂ ਪਿੰਡ ਦੇ ਲੋਕ ਥੋੜਾ ਰੋਹ ਦੇ ਵਿੱਚ ਨੇ, ਗੁੱਸੇ 'ਚ ਵੀ ਨੇ ਔਰ ਆਪਣੇ ਕਿਸਾਨ ਆਗੂ ਨੂੰ ਲੈ ਕੇ ਫਿਕਰਮੰਦ ਵੀ ਨੇ ਕਿ ਜੇ ਮੰਗਾਂ ਮੰਨ ਲਈਆਂ ਜਾਣ, ਜੇ ਉਹਨਾਂ ਨੂੰ ਜੂਸ ਪਿਆਇਆ ਜਾਵੇ, ਪਾਣੀ ਪਿਆਇਆ ਜਾਵੇ, ਕਿਉਂਕਿ ਉਹਨਾਂ ਨੇ ਤਾਂ ਪਾਣੀ ਤੱਕ ਵੀ ਬੰਦ ਕਰ ਦਿੱਤਾ ਹੋਇਆ। ਜੇ ਮੰਗਾਂ ਮੰਨ ਲਈਆਂ ਜਾਣ, ਸਰਕਾਰ ਟੇਬਲ ਟਾਕ ਤੇ ਆਵੇ, ਕਿਸਾਨ ਆਗੂਆਂ ਨੂੰ ਰਿਹਾ ਕਰੇ, ਤਾਂ ਉਹ ਧਰਨਾ ਚੱਕ ਲੈਣਗੇ, ਪਰ ਪਿੰਡ 'ਚ ਦਹਿਸ਼ਤ ਬਣਾਉਣਾ ਪੁਲਿਸ ਦੇ ਲਈ ਬਹੁਤ ਸ਼ਰਮਨਾਕ ਗੱਲ ਉਹਨਾਂ ਨੇ ਕਹੀ ਆ। ਤਾਂ ਇਹ ਜਿਹੜੀਆਂ ਗੱਲਾਂ ਨੇ, ਜਦੋਂ ਅਸੀਂ ਕਿਸਾਨ ਮੰਗਾਂ ਦੀ ਉਹਨਾਂ ਦਾ ਕਹਿਣਾ ਵੀ ਗੱਲ ਕਰਦੇ ਹਾਂ, ਤਾਂ ਸਾਡੇ ਨਾਲ ਇਦਾਂ ਦਾ ਵਤੀਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਅਸੀਂ ਵੀ ਇਸੇ ਮੁਲਕ ਦੇ ਬਾਸ਼ਿੰਦੇ ਹਾਂ। ਕੈਮਰਾ ਪਰਸਨ ਦੇ ਨਾਲ ਮੈਂ ਮੋਹਨ ਸਿੰਘ ਔਲਖ, Rozana Spokesman ਲਈ ਧੰਨਵਾਦ।